ਵਿਰਕ ਸਾਹਿਬ, ਕੀ ਕਰ ਰਹੇ ਹੋ?
ਇਹ ਭਰਾ ਮੇਰਿਆ ਅੰਜੀਰ ਦਾ ਬੂਟਾ ਹੈ, ਬਹੁਤ ਹੀ ਔਸ਼ਧੀ ਗੁਣਾਂ ਨਾਲ ਭਰਪੂਰ ਹੁੰਦਾ ਹੈ, ਪਰ ਲੋਕ ਇਹ ਸੋਚਦੇ ਪਤਾ ਨਹੀਂ ਕਿੱਡਾ ਕੁ ਮਹਿੰਗਾ, ਕਿੱਥੋਂ ਮਿਲੇਗਾ, ਤੇ ਲੋਕ ਲਾਉਂਦੇ ਨਹੀਂ ਤੇ ਸੋਚਦੇ ਆ ਵੀ ਹੋਵੇਗਾ ਕਿ ਨਹੀਂ ਹੋਵੇਗਾ। ਪਰ ਇਹ ਇੰਨਾ ਔਸ਼ਧੀ ਨਾਲ ਭਰਪੂਰ ਹੈ, ਤੁਹਾਡੇ ਸਰੀਰ 'ਚ ਸਟੈਮਿਨਾ ਨਹੀਂ ਹੈਗਾ, ਤੁਹਾਡੇ ਸਰੀਰ 'ਚ ਖੂਨ ਦੀ ਕਮੀ ਹੈ, ਇੱਥੋਂ ਤੱਕ ਕਿ ਕੈਂਸਰ ਵਰਗੇ ਰੋਗਾਂ ਨਾਲ ਲੜਨ ਦੀ ਵੀ ਸਮਰੱਥਾ ਇਹ ਤੁਹਾਨੂੰ ਦਿੰਦਾ। ਬਹੁਤ ਹੀ ਔਸ਼ਧੀ ਗੁਣਾਂ ਨਾਲ ਭਰਪੂਰ ਹੈ ਤੇ ਬਹੁਤ ਹੀ ਆਸਾਨੀ ਨਾਲ ਹੋ ਸਕਦਾ। ਆਹ ਦੇਖੋ, ਦੁਬਾਰਾ ਮੈਂ ਤੁਹਾਨੂੰ ਕੱਟ ਕੇ ਦਿਖਾਉਣਾ। ਇਸ ਤਰ੍ਹਾਂ ਕੱਟ ਕੇ ਆਹ ਤੁਸੀਂ ਬੰਨਾ ਮਿੱਟੀ 'ਚ ਲਾ ਗੱਡ ਦੇਣਾ। ਥੋੜ੍ਹੀ ਜਿਹੀ ਐਲੋਵੀਰਾ ਜੈਲ ਹੈਗੀ ਤਾਂ ਲਾ ਦਿਆ ਜੇ, ਇਧਰ ਉੱਪਰ ਐਲੋਵੀਰਾ ਜੈਲ ਜਾਂ ਲਿਫਾਫਾ ਬੰਨ੍ਹ ਦਿਆ ਜੇ, ਔਰ ਤੁਹਾਡੇ ਪੰਦਰਾਂ ਵੀਹਾਂ ਦਿਨਾਂ ਬਾਅਦ ਇੱਥੋਂ ਪੱਤੇ ਨਿਕਲਣੇ ਸ਼ੁਰੂ ਹੋ ਜਾਣਗੇ, ਵਧੀਆ ਫਟਾਰਾ ਲੈ ਜਾਏਗਾ ਔਰ ਇਸ ਸਾਲ ਹੀ ਨੌ ਮਹੀਨਿਆਂ ਬਾਅਦ ਤੁਹਾਨੂੰ ਇਹ ਫਲ ਦੇ ਦੇਗਾ, ਅੱਠਾਂ ਨੌਂ ਮਹੀਨਿਆਂ ਬਾਅਦ। ਕਿਉਂਕਿ ਮੈਂ ਵੀ ਜਦੋਂ ਬੂਟੇ ਲਾਏ ਸੀ, ਪਹਿਲੇ ਸਾਲ ਹੀ ਇਹਨਾਂ ਨੇ ਫਲ ਦੇਤਾ ਸੀ। ਤੇ ਇਹ ਪਿਓਰ ਹਾਈਬ੍ਰਿਡ ਨਹੀਂ, ਇਹ ਮਿਕਸ ਬਰੀਡ ਏ, ਇਸ ਕਰਕੇ ਇਹਨੂੰ ਫਲ ਬਹੁਤ ਜ਼ਿਆਦਾ ਲੱਗਦਾ। ਉਹ ਹਾਈਬ੍ਰਿਡ ਨੇ, ਉਧਰ ਮਾਰਿਓ ਕੱਟੇ ਹੋਏ ਆ, ਉਹਨਾਂ ਦਾ ਫਲ ਬਹੁਤ ਜ਼ਿਆਦਾ ਮੋਟਾ ਹੁੰਦਾ ਪਰ ਫਲ ਲੱਗਦਾ ਬਹੁਤ ਘੱਟ ਏ। ਇਹ ਤਿੰਨ ਬੂਟੇ ਵਿੱਚ ਹਾਈਬ੍ਰਿਡ ਨੇ, ਇਹ ਜੋ ਆਪਣੇ ਪੁਰਾਤਨ ਬੂਟੇ ਚੱਲ ਰਹੇ ਨੇ ਉਹ ਨੇ। ਤੇ ਇਹ ਬਹੁਤ ਵਧੀਆ ਵੈਰਾਈਟੀ ਹੈ। ਆਹ ਦੇਖੋ, ਹਜੇ ਵੀ ਆ ਅੰਜੀਰ ਕਿੰਨੇ ਲੱਗੇ ਹੋਏ ਆ ਤੇ ਹੁਣ ਇੱਕ ਮਹੀਨੇ ਨੂੰ ਫਿਰ ਇਹਨਾਂ ਨੂੰ ਲੱਗਣੇ ਸ਼ੁਰੂ ਹੋ ਜਾਣੇ ਆ। ਇਹਨਾਂ ਦੀ ਹੁਣ ਕਟਿੰਗ ਕਰ ਦੇਣੀ ਹੈ। ਤੇ ਆਹ ਦੇਖੋ ਥੱਲੇ ਕਿੰਨੇ ਅੰਜੀਰ ਪਏ ਹੋਏ ਨੇ। ਹੁਣ ਪੱਤਝੜ ਆ ਰਹੀ ਹੈ, ਹੁਣ ਇਹਨਾਂ ਦਾ ਫਟਾਰਾ ਬਹੁਤ ਵਧੀਆ ਹੋਣਾ। ਤੇ ਤੁਸੀਂ ਹੁਣ ਇਹਨਾਂ ਦੀਆਂ ਕਲਮਾਂ ਲਾ ਸਕਦੇ ਹੋ, ਤੁਹਾਨੂੰ ਕੋਈ ਮੁੱਲ ਲੈਣ ਦੀ ਜ਼ਰੂਰਤ ਨਹੀਂ। ਆਪਦੇ ਘਰ ਘਰ ਦੇ ਫਰੂਟ ਤਿਆਰ ਕਰੋ ਜੇ ਪੰਜਾਬੀਓ ਤੁਸੀਂ ਬਚਣਾ, ਨਹੀਂ ਤਾਂ ਕੈਮੀਕਲ ਵਾਲੇ ਫਰੂਟ ਖਾ ਖਾ ਬਿਮਾਰ ਹੋਈ ਜਾਂਦੇ ਹੋ ਤੁਸੀਂ। ਅਮਰੂਦ, ਮੌਸੰਮੀ, ਮਾਲਟਾ, ਕਿੰਨੂ, ਅੰਜੀਰ, ਇਸ ਤਰ੍ਹਾਂ ਦੇ ਕਈ ਬੂਟੇ ਤਾਂ ਤੁਸੀਂ ਲਾ ਸਕਦੇ ਹੋ। ਕੱਲ੍ਹ ਨੂੰ ਤੁਹਾਨੂੰ ਅੰਗੂਰਾਂ ਦੀ ਦਿਖਾਵਾਂਗੇ, ਅੱਜ ਤੁਹਾਨੂੰ ਇਹ ਦਿਖਾ ਰਹੇ ਅੰਜੀਰ। ਇਸ ਤਰ੍ਹਾਂ ਹੁੰਦਾ, ਹਰ ਸਾਲ ਇਹਦੀ ਕਟਿੰਗ ਕਰਨੀ ਹੁੰਦੀ ਹੈ। ਕੋਈ ਜ਼ਿਆਦਾ ਵੱਡਾ ਬੂਟਾ ਨਹੀਂ ਹੁੰਦਾ, ਕੋਈ ਜ਼ਿਆਦਾ ਥਾਂ ਨਹੀਂ ਰੋਕਦਾ ਔਰ ਐਡੀ ਢੀਠ ਵੈਰਾਈਟੀ ਵੀ ਹਰੇਕ ਤਰ੍ਹਾਂ ਦੀ ਮਿੱਟੀ 'ਚ, ਹਰੇਕ ਤਰ੍ਹਾਂ ਦੇ ਪਾਣੀ 'ਚ ਹੋ ਜਾਂਦਾ। ਅਤੇ ਵੈਸੇ ਤਾਂ ਜਿਹੜਾ ਡਰਾਈ ਆਉਂਦਾ ਉਹ ਲਗਭਗ ਸੱਤ ਅੱਠ ਸੌ ਰੁਪਏ ਤੋਂ ਕਿਲੋ ਤੋਂ ਲੈ ਕੇ ਪੰਜ ਪੰਜ ਹਜ਼ਾਰ ਰੁਪਏ ਕਿਲੋ ਤੱਕ ਪਿਆ। ਬਾਕੀ ਇਹ ਜਿਹੜਾ ਇਹ ਵੈਰਾਈਟੀ ਹੈ, ਹਜ਼ਾਰ ਬਾਰਾਂ ਸੌ ਰੁਪਏ ਕਿਲੋ ਮਿਲਦੀ ਏ। ਜਿਹੜੇ ਆ ਹਾਈਬ੍ਰਿਡ ਵਾਲੇ ਸੀ, ਇਹ ਵੈਰਾਈਟੀ ਦੋ ਦੋ ਹਜ਼ਾਰ ਰੁਪਏ ਕਿਲੋ ਤੱਕ ਵਿਕਦੀ, ਪਰ ਉਹ ਲੱਗਦੇ ਬਹੁਤ ਘੱਟ ਨੇ, ਉਹਨਾਂ 'ਚ ਮਿਠਾਸ ਬਹੁਤ ਘੱਟ ਹੁੰਦੀ, ਇਹਨਾਂ 'ਚ ਮਿਠਾਸ ਬਹੁਤ ਹੁੰਦੀ ਹੈ। ਅਤੇ ਬਾਕੀ ਇਹਨਾਂ ਦਾ ਔਸ਼ਧੀ ਗੁਣ ਇਹ ਵੀ ਵੀ ਇਹ ਮਿੱਠਾ ਹੋਣ ਦੇ ਬਾਵਜੂਦ ਵੀ ਤੁਹਾਨੂੰ ਸ਼ੂਗਰ ਨਹੀਂ ਵਧਾਏਗਾ, ਬਲਕਿ ਉਲਟਾ ਸਰੀਰ ਦੀ ਲੋ ਰੋਗਾਂ ਨਾਲ ਲੜਨ ਦੀ ਸਮਰੱਥਾ ਵਧਾਉਂਦਾ, ਤੁਹਾਨੂੰ ਬਿਮਾਰੀਆਂ ਤੋਂ ਬਚਾਉਂਦਾ, ਖੂਨ ਦੀ ਕਮੀ, ਅਨੀਮੀਆ ਦੀ ਕਮੀ ਦੂਰ ਕਰਦਾ ਹੈ। ਇੰਨੇ ਔਸ਼ਧੀ ਗੁਣਾਂ ਵਾਲਾ ਪੌਦਾ ਤੁਸੀਂ ਆਸਾਨੀ ਨਾਲ ਫਰੀ ਦੇ ਵਿੱਚ ਘਰੇ ਲਾ ਸਕਦੇ ਹੋ। ਸਿਰਫ ਕਲਮਾਂ ਕੱਟਣੀਆਂ, ਉਤਲਾ ਬੰਨਾ ਉੱਪਰ ਰਹਿਣ ਦੇਣਾ, ਹੇਠਲਾ ਬੰਨਾ ਮਿੱਟੀ ਦੇ ਵਿੱਚ ਗੱਡ ਦੇਣਾ ਅਤੇ ਤੁਹਾਡਾ ਪੰਦਰਾਂ ਵੀਹਾਂ ਦਿਨਾਂ ਬਾਅਦ ਫੁੱਟ ਪਏਗਾ। ਦੇਖ ਲਓ ਹੁਣ ਫ ਪੱਤੇ ਫੁੱਟਣੇ ਸ਼ੁਰੂ ਹੋ ਗਏ, ਹੁਣ ਇਹਨਾਂ ਦਾ ਸਹੀ ਟਾਈਮ ਹੈ। ਅਤੇ ਪੰਜਾਬੀਓ ਆਪਦੇ ਘਰ ਦੇ ਫਰੂਟ ਤਿਆਰ ਕਰੋ ਅਤੇ ਆਪ ਸਵਸਥ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।